ਬੁੱਢੇ ਪੁਜਾਰੀ ਨੇ ਤਰਸ ਖਾ ਕੇ ਜਾਨੀ ਚੋਰ ਨੂੰ ਕੋਲੇ ਰੱਖ ਲਿਆ ਹੈ। ਆਓ ਅੱਗੇ ਸੁਣੀਏ। ਖਾ ਕੇ ਰਹਿਮ ਤੇ ਪੁਜਾਰੀ ਮੂੰਹੋਂ ਆਖਦਾ ਹੈ, ਮੇਰੇ ਕੋਲੇ ਬੱਚਿਆ ਆਨੰਦ ਪਿਆ ਕਰ ਓਏ। ਦੋਨੋਂ ਵੇਲੇ ਦੁਰਗਾ ਦੀ ਆਰਤੀ ਉਤਾਰ ਬੱਚਾ, ਝਾੜਿਓਂ ਬਗੈਰ ਨਹੀਂ ਕੰਮ ਦਿਨ ਭਰ ਓਏ। ਰੋਟੀ ਲੀੜੇ ਕੱਪੜੇ ਦੀ ਆਵੇ ਤੈਨੂੰ ਤੋਟ ਨਹੀਂ, ਚਿੱਤ ਵਿੱਚ ਹੁਣ ਨਾ ਕਿਸੇ ਦੇ ਕੋਲੋਂ ਡਰ ਓਏ। ਬੱਚਿਆਂ ਸਮਾਨ ਤੈਨੂੰ ਜਾਣੂ ਮੈਂ ਹਮੇਸ਼ ਦਿਲੋਂ, ਕੀਤੀ ਚੰਗੀ ਸੇਵਾ ਫਿਰ ਜਾਵੇਂਗਾ ਤੂੰ ਤਰ ਓਏ। ਹੋ ਸੁਣ ਜਾਨੀ ਚੋਰ ਦਾ ਆਨੰਦ ਵਾਲ ਵਾਲ ਹੋਇਆ, ਬਈ ਸੁਣ ਜਾਨੀ ਚੋਰ ਦਾ ਆਨੰਦ ਵਾਲ ਵਾਲ ਹੋਇਆ। ਵਾਰ ਵਾਰ ਬੁੜੇ ਦੇ ਚਰਨ ਪਿਆ ਫੜਦਾ, ਕਹਿੰਦਾ ਹੋਏ ਬਾਬਲਾ ਸੁਰਗ ਵਿੱਚ ਵਾਸ ਤੇਰਾ, ਉਸੀ ਵੇਲੇ ਸੇਵਾ ਦੇ ਕਰਨ ਤਾਈਂ ਖੜਦਾ। ਸੁਲਫੇ ਦੀ ਦੇਮ ਦਾ ਚਿਲਮ ਝੱਟ ਭਰ ਕੇ ਤੇ ਪਾਇਆ ਕਿਨੇ ਭੇਤ ਨਾ ਸ਼ੈਤਾਨ ਦੀ ਏ ਜੜਦਾ। ਉਧਰੋਂ ਪੁਜਾਰੀ ਦਮ ਖਿੱਚਿਆ ਕਿਸ਼ੋਰ ਚੰਦਾ, ਸੁਲਫਾ ਦਿਮਾਗ ਨੂੰ ਤੁਰਤ ਜਾਵੇ ਚੜ੍ਹਦਾ। ਦੂਸਰੀ ਚਿਲਮ ਨੇ ਪੁਜਾਰੀ ਨੂੰ ਬੇਹੋਸ਼ ਕੀਤਾ, ਦੁਨੀਆ ਦੀ ਪੈ ਗਿਆ ਅਕਲ ਨੂੰ ਵਿਸਾਰ ਕੇ। ਹੋ ਕੇ ਹੁਸ਼ਿਆਰ ਜਾਨੀ ਚੋਰਟਾ ਖੁਸ਼ੀ ਦੇ ਨਾਲ, ਦੇਖਦਾ ਮੰਦਰ ਦੇ ਅੰਦਰ ਹੱਥ ਮਾਰ ਕੇ। ਭੋਰਾ ਪਿਆ ਨਜ਼ਰ ਹਿਸਾਬ ਜਿਹਦਾ ਆਵਦਾ ਨਾ, ਦੇਖਦਾ ਚਿਰਾਗ ਦੇ ਜੀ ਨਾਲ ਨਿਗਾਹ ਡਾਰ ਕੇ। ਹੋ ਲੈ ਕੇ ਭੇਤ ਬੈਠਾ ਜਾਨੀ ਬੁੱਢੇ ਦੇ ਨਜ਼ਦੀਕ ਆਣ, ਆਖਦਾ ਕਿਸ਼ੋਰ ਚੰਦ ਮੁਖ ਸੇ ਉਚਾਰ ਕੇ। ਦਿਨੇ ਕਰ ਸੇਵਾ ਜਾਨੀ ਰਾਤ ਨੂੰ ਬੇਹੋਸ਼ ਕਰੇ, ਮੋਮ ਦੇ ਸਮਾਨ ਜਾਣ ਕਰਿਆ ਪੁਜਾਰੀ ਨੂੰ। ਮਿੱਠੜੀ ਜ਼ਬਾਨ ਨਾਲ ਜਾਨ ਕੱਢ ਲੈ ਜੇ ਉਹਦੀ, ਤੋਤਿਆਂ ਦੇ ਵਾਂਗ ਬਾਤ ਕਰਦਾ ਪਿਆਰੀ ਨੂੰ। ਜਿਹੜੇ ਦੇਵੀ ਪੂਜਣੇ ਨੂੰ ਜਾਵਦੇ ਸ਼ਹਿਰ ਵਿੱਚੋਂ, ਲੱਗਦਾ ਪਿਆਰਾ ਜੋ ਹਰੇਕ ਨਰ ਨਾਰੀ ਨੂੰ। ਸਾਈਂ ਲੋਕ ਸਿਧਰਾ ਮਲੂਮ ਦੇ ਕਿਸ਼ੋਰ ਚੰਦ, ਸਾਈਂ ਲੋਕ ਸਿਧਰਾ ਮਲੂਮ ਦੇ ਕਿਸ਼ੋਰ ਚੰਦ, ਇੱਕ ਰੋਜ਼ ਰਾਤ ਮੇ ਗਿਆ ਹੈ ਕਰ ਤਿਆਰੀ ਨੂੰ। ਹੌਲੀ ਹੌਲੀ ਸਾਰਾ ਪਤਾ ਲੈ ਲਿਆ ਸ਼ਹਿਰ ਵਿੱਚੋਂ, ਏਦੋਂ ਚੰਗਾ ਮਾਲਕਾ ਪਕਾ ਦੇ ਖਿਆਲ ਵੇਖਦਾ। ਸੁਣਿਆ ਨੀ ਨਾਮ ਸ਼ਾਮ ਸਿੰਘ ਮੇਰਾ ਅੱਜ ਤਾਈਂ, ਲੱਗਾ ਸਰ ਚੂਪਣੇ ਸਮਝ ਗੰਨਾ ਵੇਖਦਾ। ਡੋਬ ਦਿਆਂ ਬੇੜੀ ਤਾਈਂ ਚੋਰਟਾ ਕਹਿਣ ਮੈਨੂੰ, ਚੋਰਾਂ ਨਾਲ ਕਰਨੀ ਚਲਾਕੀ ਹੁਣ ਸਿੱਖਦਾ। ਹੋ ਕੇ ਹੁਸ਼ਿਆਰ ਸ਼ਾਮ ਸਿੰਘ ਨੂੰ ਕਿਸ਼ੋਰ ਚੰਦਾ, ਉੱਤੇ ਦਰਵਾਜ਼ੇ ਦੇ ਤੁਰਤ ਚਿੱਠੀ ਲਿਖਦਾ। ਸ਼ਾਮ ਸਿੰਘ ਦੇ ਨਾਮ ਤੇ ਦੀਨਾ ਲਿਖ ਅਖਬਾਰ, ਮੈਂ ਵੀ ਆਇਆ ਸ਼ਹਿਰ ਮੇ ਹੋ ਜਾ ਤੂੰ ਹੁਸ਼ਿਆਰ। ਕਰ ਲੈ ਸ਼ਿਆਮ ਸਿੰਘ ਤਕੜਾਈ ਨੂੰ, ਦੇਖ ਲਵਾਂ ਤੇਰੀ ਸਾਰੀ ਚਤਰਾਈ ਨੂੰ। ਜਾਣਦੇ ਤਮਾਮ ਲੋਕ ਜਾਨੀ ਚੋਰ ਨੂੰ, ਹੁਣ ਦੇਖੀ ਸੂਰਮਿਆਂ ਮਚਾਉਂਦਾ ਸ਼ੋਰ ਨੂੰ। ਨਹੀਂ ਜਾਨੀ ਚੋਰ ਜਾਣ ਚੋਰ ਗੜੀ ਦਾ, ਫੜ ਲੈ ਤੂੰ ਮੈਨੂੰ ਜਾਮਦਾ ਜੇ ਫੜੀ ਦਾ। ਦਿੱਤੀ ਮੈਂ ਖਬਰ ਨਾ ਫੜੀ ਤੂੰ ਹੋਰ ਨੂੰ, ਹੁਣੇ ਦੇਖੀ ਸੂਰਮਿਆਂ ਮਚਾਉਂਦਾ ਸ਼ੋਰ ਨੂੰ। ਭਲੀ ਜੇ ਤੂੰ ਚਾਹੇ ਮੰਨ ਲੈ ਤੂੰ ਬਾਣੀ ਨੂੰ, ਕਿਲੇ ਚੋਂ ਬਾਹਰ ਕੱਢ ਤੂੰ ਨਿਕਾਲ ਰਾਣੀ ਨੂੰ। ਕਾਹਨੂੰ ਜਾਣ ਬੁੱਝ ਕੇ ਸਹੇੜੇ ਗੌਰ ਨੂੰ, ਹੁਣੇ ਦੇਖੀ ਸੂਰਮਿਆਂ ਮਚਾਉਂਦਾ ਸ਼ੋਰ ਨੂੰ। ਮਹਿਕਦੇ ਨੂੰ ਰੱਖਣਾ ਸ਼ਹਿਰ ਵਿੱਚ ਜੀ, ਮਹਿਕਦੇ ਨੂੰ ਰੱਖਣਾ ਸ਼ਹਿਰ ਵਿੱਚ ਜੀ, ਨਹੀਂ ਹੋਵੇਂ ਰਾਜ ਨਾ ਬਹੁਤ ਜਿੱਚ ਜੀ। ਕੱਢਣੀ ਨਾ ਹੋਵੇ ਇੱਥੇ ਲਿਖ ਭੋਰ ਨੂੰ, ਹੁਣੇ ਦੇਖੀ ਸੂਰਮਿਆਂ ਮਚਾਉਂਦਾ ਸ਼ੋਰ ਨੂੰ। ਛੱਡ ਕੇ ਨਾ ਜਾਣੀ ਪੜਿਆ ਵਿਚਾਰ ਜੀ, ਲੁੱਟ ਨੂੰ ਸ਼ਹਿਰ ਉੜਦ ਬਾਜ਼ਾਰ ਜੀ। ਆਪ ਦੇ ਵੀ ਰੱਜ ਕੇ ਬੰਗਾਲੀ ਜ਼ੋਰ ਨੂੰ, ਆਪ ਦੇ ਵੀ ਰੱਜ ਕੇ ਲਗਾ ਲਈ ਜ਼ੋਰ ਨੂੰ। ਹੁਣੇ ਦੇਖੀ ਸੂਰਮਿਆਂ ਮਚਾਉਂਦਾ ਸ਼ੋਰ ਨੂੰ। ਮੈਨੂੰ ਹਨੂਮਾਨ ਤੇ ਨਾ ਜਾਣ ਘੱਟ ਜੀ, ਮੈਨੂੰ ਹਨੂਮਾਨ ਤੇ ਨਾ ਜਾਣ ਘੱਟ ਜੀ, ਪਾਉ ਕਿਲੇ ਵਿੱਚ ਮੈਂ ਨਵਾਂ ਹੀ ਪੱਟ ਜੀ। ਤੈਂ ਵੀ ਅੱਗੇ ਨਹੀਂ ਸੁਣਿਆ ਕਿਸ਼ੋਰ ਨੂੰ, ਹੁਣੇ ਦੇਖੀ ਸੂਰਮਿਆਂ ਮਚਾਉਂਦਾ ਸ਼ੋਰ ਨੂੰ। ਹੁਣੇ ਦੇਖੀ ਸੂਰਮਿਆਂ ਮਚਾਉਂਦਾ ਸ਼ੋਰ ਨੂੰ।